ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਗੱਲ ਕਰਦੇ ਹਾਂ ਤੂੜੀ ਦੇ ਰੇਟ ਬਾਰੇ, ਕਿਸ ਤਰ੍ਹਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਰਹੇ ਤੂੜੀ ਦੇ ਰੇਟ। ਸਭ ਤੋਂ ਪਹਿਲਾਂ ਮੰਡੀ ਖੰਨਾ, ਖੰਨਾ ਵਿੱਚ ਤੂੜੀ ਦਾ ਰੇਟ ਸੱਤ ਸੌ ਰੁਪਏ ਪ੍ਰਤੀ ਕੁਆਂਟਲ, ਮਾਨਸਾ ਪੰਜ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਅੰਬਾਲਾ ਸੱਤ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਅੰਬਾਲਾ ਸੱਤ ਸੌ ਰੁਪਏ ਪ੍ਰਤੀ ਕੁਆਂਟਲ, ਰਾਜਪੁਰਾ ਸੱਤ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਡੇਰਾਬੱਸੀ ਅੱਠ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਧੂਰੀ ਛੇ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਜਲੰਧਰ ਸੱਤ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ, ਸੁਨਾਮ ਛੇ ਸੌ ਰੁਪਏ ਪ੍ਰਤੀ ਕੁਆਂਟਲ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਤੂੜੀ ਇੱਕ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਵਿਕਣ ਦੀ ਵੀ ਖਬਰ ਆ ਰਹੀ ਹੈ। ਸੋ ਤੂੜੀ ਦੇ ਰੇਟ ਇਸ ਵਾਰ ਅਸਮਾਨੀ ਚੜ੍ਹਦੇ ਦਿਖਾਈ ਦੇ ਰਹੇ ਹਨ। ਇਸ ਤੋਂ ਇਲਾਵਾ ਆਲੂਆਂ ਦੇ ਰੇਟ ਬਾਰੇ ਜੋ ਕਿ ਸਾਡੇ ਕੋਲ ਕੁਝ ਕੁ ਜਾਣਕਾਰੀ ਪੁੱਜੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸ਼ਾਹਕੋਟ ਅੱਠ ਸੌ ਪੰਜਾਹ ਰੁਪਏ, ਪਟਿਆਲਾ ਸੱਤ ਸੌ ਰੁਪਏ, ਐਲ ਆਰ ਅਤੇ ਅਪਰਾ ਮੰਡੀ ਪੰਜ ਸੌ ਰੁਪਏ, ਮੱਲਾਂ ਵਾਲਾ ਚਾਰ ਸੌ, ਸੁਨਾਮ ਪੰਜ ਸੌ ਪੰਜਾਹ। ਸੋ ਇਹ ਸੀ ਜਾਣਕਾਰੀ ਕੁਝ ਕੁ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਤੂੜੀ ਅਤੇ ਆਲੂਆਂ ਦੇ ਰੇਟ ਬਾਰੇ। ਧੰਨਵਾਦ ਜੀ।